ਤੁਸੀਂ ਦੋਸਤੋ ਵਿਆਹ ਵੀ ਬਹੁਤ ਵੇਖੇ ਹੋਣਗੇ ਤੇ ਸਰਵਾਲੇ ਵੀ, ਪਰ ਮੈਨੂੰ ਨਹੀਂ ਲੱਗਦਾ ਇੰਨੀ ਨਿੱਕੀ ਉਮਰ ਦਾ ਸਰਵਾਲਾ ਕਿਸੇ ਨੇ ਵੇਖਿਆ ਹੋਣਾ। ਇਸ ਨਿੱਕੇ ਜਿਹੇ ਸਰਵਾਲੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਤੇ ਵਿਆਹ ਵਿੱਚ ਆਏ ਰਿਸ਼ਤੇਦਾਰ ਵੀ ਹੈਰਾਨ ਹੋ ਗਏ ਨਿੱਕਾ ਜਿਹਾ ਸਰਵਾਲਾ ਦੇਖ ਕੇ। ਪਹਿਲਾਂ ਪੁਰਾਣੇ ਸਮੇਂ ਵਿੱਚ ਵਿਆਹ ਵਿੱਚ ਸਰਵਾਲਾ ਤਾਂ ਬਣਦਾ ਸੀ ਜੇ ਲਾੜੇ ਦੀ ਕਿਸੇ ਕਾਰਨਾਂ ਕਰਕੇ ਮੌਤ ਹੋ ਜਾਂਦੀ ਸੀ, ਤਾਂ ਲਾੜੀ ਨੂੰ ਸਰਵਾਲੇ ਦੇ ਨਾਲ ਵਿਆਹ ਦਿੱਤਾ ਜਾਂਦਾ ਸੀ। ਪੁਰਾਣੇ ਸਮੇਂ ਵਿੱਚ ਲੁੱਟਮਾਰ ਜ਼ਿਆਦਾ ਹੁੰਦੀ ਸੀ, ਬਰਾਤਾਂ ਨੂੰ ਲੁੱਟ ਲਿਆ ਜਾਂਦਾ ਸੀ, ਪਰ ਅੱਜ ਦੇ ਸਮੇਂ ਸੁਣਦੇ ਆ ਰਹੇ ਹਾਂ ਸਰਵਾਲਾ ਲਾੜੇ ਦੀ ਹਰ ਪ੍ਰਕਾਰ ਤੋਂ ਰਾਖੀ ਕਰਦਾ। ਲਾੜੇ ਦੀਆਂ ਸਾਲੀਆਂ ਕੋਈ ਸ਼ਰਾਰਤ ਨਾ ਕਰ ਜਾਣ, ਜੁੱਤੀ ਨਾ ਚੁੱਕ ਲੈਣ, ਪਰ ਇਸ ਸਰਵਾਲੇ ਨੂੰ ਦੇਖ ਕੇ ਲੋਕਾਂ ਦਾ ਕਹਿਣਾ ਇਹ ਆਪਦੀ ਰਾਖੀ ਕਰੂ ਜਾਂ ਲਾੜੇ ਦੀ। ਅਗਰ ਤੁਹਾਨੂੰ ਸਰਵਾਲਾ ਬਣਾਉਣ ਦਾ ਅਸਲੀ ਮਤਲਬ ਪਤਾ ਤਾਂ ਕਿਰਪਾ ਕਰਕੇ ਕਮੈਂਟ ਜ਼ਰੂਰ ਕਰਿਓ। ਬਾਕੀ ਜੋ ਵੀਰ ਤੇ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ।